ਖਾਤਰ ਸੀਮਤ ਤੀਆਂ, ਪਰ ਹੁਣ ਪਤਾ ਲੱਗ ਜੂਗਾ ਭਗਵੰਤ ਮਾਨ ਨੂੰ, ਜਿਹੜਾ ਸਾਡੀਆਂ ਦੌਣਾਂ ਤੇ ਆ ਬਹਿੰਦਾ ਤੀਗਾ, ਜਿਹੜੇ ਸਾਡਾ ਫਾਂਦਾ ਤੇ ਆ ਗੋਡੇ ਟੇਕਦਾ ਤੀ, ਪਰ ਅੱਜ ਪਤਾ ਲੱਗ ਜੂਗਾ। ਹਾਂ, ਆਉਣ ਦੇ 27 ਵਾਲੀਆਂ ਵੋਟਾਂ। ਹੁਣ ਵੀ ਕਿਤੇ ਆਵੇ ਕੋਈ ਐਮਐਲਏ, ਕੋਈ ਆਉਂਦਾ ਰਹੇ, ਅਸੀਂ ਇਹਦੇ ਘਿਰਾਓ ਕਰਦੇ ਰਹਾਂਗੇ।
ਠੀਕ ਹੈ ਜੀ, ਧੰਨਵਾਦ।
ਜੀ, ਪਾਣੀ ਦਾ ਪ੍ਰਬੰਧ ਸਾਡੇ ਪਿੰਡ 'ਚ ਨਹੀਂ, ਕੋਈ ਵਾਟਰ ਬਾਕਸ ਨਹੀਂ ਹੈਗਾ। ਬਾਕੀ ਮਤਲਬ ਸਿਹਤ ਸਹੂਲਤ ਸਾਡੇ ਨਹੀਂ ਹੈਗੀ ਕੋਈ, ਜੱਚਾ ਬੱਚਾ ਦਾ ਸਾਡੇ ਇੰਤਜ਼ਾਮ ਨਹੀਂ, ਕੋਈ ਚੰਗਾ ਡਾਕਟਰ ਨਹੀਂ ਹੈਗਾ। ਵੀ ਕੀ ਵਿਕਾਸ ਕਰ ਰਹੇ ਨੇ ਇਹ? ਸਾਡੇ ਪਿੰਡ 'ਚ ਕੋਈ ਵਿਕਾਸ ਨਹੀਂ ਹੈਗਾ। ਸਭ ਝੂਠ ਬੋਲਦੇ ਫਿਰਦੇ ਨੇ, ਇਹ ਆਪਦੀਆਂ ਵੋਟਾਂ ਵਾਸਤੇ ਫਿਰਦੇ ਨੇ, ਕਾਹਨੂੰ ਲੋਕਾਂ ਵਾਸਤੇ ਫਿਰਦੇ ਨੇ। ਫਾਰਮੈਲਟੀਆਂ ਪਹਿਲਾਂ ਵਾਲੀਆਂ ਮੰਗਾਂ ਇਹਨਾਂ ਨੇ ਸਾਰੀਆਂ ਪੂਰੀਆਂ ਕਰਤੀਆਂ, ਇੱਕ ਵੀ ਮੰਗ ਪੂਰੀ ਨਹੀਂ ਹੋਈ ਇਹਨਾਂ ਤੋਂ। ਇਹਨਾਂ ਦਾ 1.5 ਸਾਲ ਰਹਿ ਗਿਆ। ਅਸੀਂ ਹੁਣ ਜਿੰਨਾ ਚਿਰ ਇਹਨਾਂ ਦਾ ਕੋਈ ਉਹ ਨਹੀਂ ਹੁੰਦਾ, ਅਸੀਂ ਡਟ ਕੇ ਵਿਰੋਧ ਕਰਾਂਗੇ, ਅਸੀਂ ਪਿੰਡਾਂ 'ਚ ਵੜਨ ਨਹੀਂ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਨੀਤੀ ਹੈ, ਕਹੇ ਜੇ ਕੰਮਾਂ 'ਚ ਵੜ ਗਿਆ ਇਹ, ਜਿਵੇਂ ਸਾਡੇ ਨਾਲ ਵਾਅਦੇ ਲੈ ਕੇ ਆਇਆ ਸੀ, ਪਰ ਇਹ ਅੱਜ ਆਪਦੇ ਵਾਅਦੇ ਤੋਂ ਭੱਜ ਰਿਹਾ। ਸਾਡਾ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਮੋਰਚਾ ਲੱਗਿਆ ਹੋਇਆ ਸੀ, ਇਹ ਬੇਈਮਾਨ ਨੇ ਤਹਿਸ ਨਹਿਸ ਸਾਡਾ ਮੋਰਚਾ ਜਮਾਂ ਉਹ ਕਰਤਾ ਤੇ ਸਾਡੇ ਘਰ ਕੁੱਲੀਆਂ ਪਾਈਆਂ ਹੋਈਆਂ, ਜਿਹੜੀਆਂ ਅਸੀਂ ਨੇ 10-10 ਰੁਪਈਏ ਇਕੱਠੇ ਕਰਕੇ ਆਪਦਾ ਉੱਥੇ ਘਰ ਬਣਾਏ ਹੋਏ ਤੇ, ਪਰ ਹੱਕੀ ਮੰਗਾਂ ਨੂੰ ਲੈ ਕੇ ਗਏ ਤੇ ਅਸੀਂ ਆਪਦੀ ਇੱਕ ਰੋਟੀ ਦਾ ਮਸਲਾ ਤੇ ਇੱਕ ਬੱਚਿਆਂ ਖਾਤਰ ਗਏ ਤੇ, ਪਰ ਬੇਈਮਾਨ ਨੇ ਇਹਨੇ ਸਾਡੇ ਪਿੱਠ 'ਚ ਛੁਰਾ ਮਾਰਿਆ, ਜਿਹੜਾ ਰਾਤ ਨੂੰ ਸਾਡੇ ਉੱਥੇ ਘਰ ਢਾਹ ਤੇ ਜਿਹੜੀਆਂ ਸਾਡੇ ਕੋਈ ਫਰਿੱਜ, ਕੋਈ ਕੂਲਰ ਤੀ, ਨਾਲ ਹੀ ਪੁਲਿਸ ਪ੍ਰਸ਼ਾਸਨ, ਨਾਲ ਹੀ ਉੱਥੇ ਦਾ ਐਮਐਲਏ ਜਿਹੜਾ ਇਹ ਗੁਰਲਾਲ ਘਨੌਰਾ, ਇਹਦੀ ਸ਼ਹਿ ਤੇ ਉੱਥੇ ਸਾਰਾ ਕੁਝ ਹੋਇਆ। ਪਰ ਇੱਕ ਸਾਡੀ ਬੇਨਤੀ ਸੀਗੀ ਵੀ ਜੇ ਸਾਡੇ ਨਾਲ ਉਹਨੇ ਐਂ ਕਰਨਾ ਸੀ, ਪਰ ਸਾਨੂੰ ਦੱਸ ਕੇ ਕਰਨਾ ਸੀ, ਪਰ ਰਾਤ ਨੂੰ ਸਾਡੇ ਘਰ ਨਹੀਂ ਢਾਉਣੇ ਤੇ ਰਾਤ ਨੂੰ ਤਾਂ ਆਪਾਂ ਜਾਨਵਰਾਂ ਨੂੰ ਵੀ ਆਲਣਿਆਂ ਚੋਂ ਨਹੀਂ ਕੱਢਦੇ, ਪਰ ਉਹਨਾਂ ਨੇ ਅਸੀਂ ਆਪਦੇ ਆਲਣਿਆਂ ਚੋਂ ਬਾਹਰ ਕੱਢੇ ਨੇ। ਸਾਨੂੰ ਕਹਿੰਦੇ ਨੇ ਵੀ ਇਹ ਸੜਕਾਂ ਤੇ ਬਹਿ ਕੇ ਰਾਹ ਰੋਕਦੇ ਨੇ, ਸੜਕਾਂ ਰੋਕਦੇ ਨੇ, ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਨਹੀਂ, ਅਸੀਂ ਰਾਹ ਨਹੀਂ ਰੋਕਦੇ। ਅਸੀਂ ਤਾਂ ਜਦੋਂ ਸਾਨੂੰ ਪੁਲਿਸ ਤੰਗ ਕਰਦੀ ਹੈ, ਮੂਹਰੇ ਨਾਕੇ ਲਾ ਲੈਂਦੀ ਹੈ, ਫਿਰ ਸਾਨੂੰ ਰਾਹਾਂ ਤੇ ਬੈਠਣਾ ਪੈਂਦਾ, ਫਿਰ ਸਾਨੂੰ ਸੜਕਾਂ ਰੋਕਣੀਆਂ ਪੈਂਦੀਆਂ ਨੇ। ਜਿੰਨਾ ਚਿਰ ਕੋਈ ਸਾਡੇ ਨਾਲ ਇਹਦੀ ਸਹਿਮਤੀ ਨਹੀਂ ਬਣਦੀ, ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦਾ, ਓਨਾ ਚਿਰ ਕੋਈ ਚਾਹੇ ਇਹਨਾਂ ਦਾ ਐਮਐਲਏ ਆ ਜੇ, ਚਾਹੇ ਕੋਈ ਲੀਡਰ ਆ ਜੇ, ਅਸੀਂ ਉਹਨਾਂ ਦਾ ਘਿਰਾਓ ਕਰਦੇ ਰਹਾਂਗੇ।
ਅੱਜ ਤਾਂ ਪ੍ਰੋਗਰਾਮ ਰੱਦ ਹੋ ਗਿਆ ਜੀ, ਜਿਹੜਾ ਅਗਲਾ ਪ੍ਰੋਗਰਾਮ ਇਹਨਾਂ ਦਾ ਕੋਈ ਰੱਖਣਗੇ, ਫਿਰ ਵੀ ਤੁਸੀਂ ਵਿਰੋਧ ਕਰੋਗੇ?
ਹਾਂਜੀ, ਵਿਰੋਧ ਕਰਾਂਗੇ, ਅਸੀਂ ਕਰਦੇ ਰਹਾਂਗੇ। ਇਹਨਾਂ ਨੂੰ ਤਾਂ ਆਇਆ ਵੀ ਹੁਣ ਇਹ ਤਾਂ ਆਪਦੀਆਂ ਚ ਕਣਕਾਂ ਵੱਢਣ ਲੱਗ ਗਏ, ਇਹਨਾਂ ਨੇ ਕਿਹੜਾ ਬਾਹਰੇ ਨਿਕਲਣਾ। ਪਰ ਸਾਡੇ ਯਾਦ ਆ, ਸਾਡੇ ਦਿਲ ਤੇ ਬੜੀ ਸੱਟ ਮਾਰੀ ਹੈ ਭਗਵੰਤ ਮਾਨ ਨੇ, ਜਿਹੜਾ ਇਹ ਐਂ ਕਹਿੰਦਾ ਸੀ ਮੈਂ ਇੱਕ ਆਮ ਘਰ ਦਾਂਗਾ, ਆਮ ਘਰ ਚ ਉੱਠਿਆ ਹੋਇਆ, ਸੱਥਾਂ ਚੋਂ ਸਰਕਾਰ ਚੱਲੂ ਆ, ਸਾਨੂੰ ਅੱਜ ਉਹਨੇ ਜਮਾਂ ਨਿਰਣਾ ਦਿਖਾਤਾ, ਸੱਥਾਂ ਚੋਂ ਸਰਕਾਰ ਚਲਾਈ ਹੈ ਜੀ।
ਆਪਣੀਆਂ ਕੀ ਕੀ ਮੰਗਾਂ ਨੇ ਜੀ?
ਸਾਡੀਆਂ ਮੰਗਾਂ ਐਮਐਸਪੀ ਤੋਂ ਲੈ ਕੇ ਜੀ ਕਰਜ਼ੇ ਮਾਫੀ ਦੀ ਮੰਗ ਹੈਗੀ, ਐਮਐਸਪੀ ਦੀ ਮੰਗ ਆ, ਸਾਡੀਆਂ 22 ਫਸਲਾਂ ਤੇ ਐਮਐਸਪੀ ਦੇਵੇ। ਇਹ ਜਿਹੜਾ ਕਹਿੰਦਾ ਸੀ, ਇਹ ਆਪ ਕਹਿੰਦਾ ਸੀਗਾ ਵੀ ਮੈਂ 22 ਫਸਲਾਂ ਤੇ ਐਮਐਸਪੀ ਦੇਊਂਗਾ, ਮੈਨੂੰ ਕੁਰਸੀ ਤੇ ਬਿਠਾਓ। ਇਹਨੂੰ ਲੋਕਾਂ ਨੇ ਐਮਐਲਏ ਤੋਂ ਮੁੱਖ ਮੰਤਰੀ ਬਣਾਤਾ।
ਇਹ ਤਾਂ ਕੁਰਸੀ ਰੱਖੀ ਨਹੀਂ ਜਾਣੀ ਜੀ। ਹੁਣ ਇਹਨੂੰ ਪਤਾ ਲੱਗ ਜੂਗਾ ਵੀ ਕਹੇ ਕਿ ਕਿਸਾਨ ਨੇ ਦੱਸ ਦਾਂਗੇ ਅਸੀਂ, ਇਹ ਅਰਸ਼ ਤੇ ਚੜਾਇਆ ਦੀ ਫਰਸ਼ ਤੇ ਸਿੱਟ ਕੇ ਹਟਾਂਗੇ।
ਅੱਜ ਗੱਲ ਆ ਰਹੀ ਜੀ ਵੀ ਕਹਿੰਦੇ ਟੈਂਟ ਦੇ ਖਰਚੇ ਬੇਕਾਰ ਹੋ ਗਏ ਵੀ ਯੂਨੀਅਨ ਦੇ ਵਿਰੋਧ ਕਾਰਨ, ਤੇ ਜਿਹੜੇ ਟੈਂਟ ਵਗੈਰਾ ਲੱਗੇ ਸੀ ਇਹਨਾਂ ਦੇ ਅੱਜ।
ਅੱਜ ਟੈਂਟ ਭਰੇਗਾ, ਕੁਛ ਨਹੀਂ ਹੁੰਦਾ, ਇਹ ਤਾਂ ਸਾਡੇ ਤੇ ਪੈਂਦੇ ਹੀ ਰਹਿੰਦੇ ਨੇਗੇ। ਕੋਈ ਖਰਚੇ ਬੇਕਾਰ ਨਹੀਂ ਹੁੰਦੇ। ਅਸੀਂ ਫੇਰ 10-10 ਰੁਪਈਏ ਇਕੱਠੇ ਕਰ ਕਰਕੇ ਅਸੀਂ ਫੇਰ ਆਪਦੇ ਟੈਂਟ ਲਾ ਲਾਂਗੇ, ਪਰ ਇਹ ਕਿਤੇ ਭੱਜ ਲੈ, ਇਹਨੂੰ ਭੱਜੇ ਨੂੰ ਜਾਣ ਨਹੀਂ ਦਿੰਦੇ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦਾ। ਵੀ ਮੰਗ ਤਾਂ ਸਾਡੀ ਸੈਂਟਰ ਨਾਲ ਤੀ, ਇਹਦੇ ਕੀ ਵੱਖੀ ਦਰਦ ਹੁੰਦਾ ਤੀਗਾ? ਅਸੀਂ ਸੈਂਟਰ ਤੋਂ ਮਨਾ ਰਹੇ ਤੇ ਮੰਗਾਂ। ਇਹ ਇੱਕ ਪਾਸੇ ਤਾਂ ਸਾਨੂੰ ਕਹਿੰਦਾ ਮੈਂ ਤੁਹਾਡੇ ਨਾਲ ਆ, ਇੱਕ ਪਾਸੇ ਸਾਡੇ ਨਾਲ ਵਿਰੋਧ ਕਰਦਾ ਹੈਗਾ, ਸਾਡੇ ਕੁੱਲੀਆਂ ਘਰ ਢਾਉਂਦਾ ਉੱਥੇ। ਇਹਦਾ ਹੱਕ ਬਣਦਾ ਤੀ ਜੀ ਇਹ?
ਠੀਕ ਹੈ।
ਪਰ ਇਹ ਕਹਿੰਦਾ ਹੋਊਗਾ ਅਸੀਂ ਔਰਤਾਂ ਤੇ ਜਿਹੜੀਆਂ ਔਰਤਾਂ ਇੱਕ ਘਰ ਖਾਤਰ ਸੀਮਤ ਤੀਆਂ, ਪਰ ਹੁਣ ਪਤਾ ਲੱਗ ਜੂਗਾ ਭਗਵੰਤ ਮਾਨ ਨੂੰ, ਜਿਹੜਾ ਸਾਡੀਆਂ ਦੌਣਾਂ ਤੇ ਆ ਬਹਿੰਦਾ ਤੀਗਾ, ਜਿਹੜੇ ਸਾਡਾ ਫਾਂਦਾ ਤੇ ਆ ਗੋਡੇ ਟੇਕਦਾ ਤੀ, ਪਰ ਅੱਜ ਪਤਾ ਲੱਗ ਜੂਗਾ। ਹਾਂ, ਆਉਣ ਦੇ 27 ਵਾਲੀਆਂ ਵੋਟਾਂ। ਹੁਣ ਵੀ ਕਿਤੇ ਆਵੇ ਕੋਈ ਐਮਐਲਏ, ਕੋਈ ਆਉਂਦਾ ਰਹੇ, ਅਸੀਂ ਇਹਦੇ ਘਿਰਾਓ ਕਰਦੇ ਰਹਾਂਗੇ।
ਠੀਕ ਹੈ ਜੀ, ਧੰਨਵਾਦ।
ਪਰਮਜੀਤ ਕੌਰ ਜੀ, ਆਜ਼ਾਦ ਏਕਤਾ ਪਾਰਟੀ ਦੀ ਪ੍ਰਧਾਨ ਬੋਲ। ਅੱਜ ਅਸੀਂ ਇਹ ਕਹਾਂਗੇ ਜੀ, ਜੇ ਇਹ ਕਹਿੰਦੇ ਨੇ ਨਾ ਵੀ ਸਾਡੇ ਉੱਥੇ ਟੈਂਟਾਂ ਦੇ ਖਰਚੇ ਪਏ, ਹੋਰ ਪਏ, ਵੀ ਅਸੀਂ ਆਉਣਾ ਸੀ, ਸਾਡੇ ਵੀ ਤਾਂ ਉੱਥੇ ਟੈਂਟਾਂ ਦੇ ਖਰਚੇ ਪਏ ਹੋਏ ਤੇ ਸਾਡਾ ਵੀ ਤਾਂ ਉੱਥੇ ਅਸੀਂ ਵੀ ਮੰਗਾਂ ਲਈ ਬੈਠੇ ਤੇ ਸ਼ਾਂਤੀਪੂਰਵਕ ਬੈਠੇ ਤੇ ਮਤਲਬ ਅਸੀਂ ਸਾਡਾ ਇਹਨਾਂ ਨੇ ਸਾਡੀ ਸੈਂਟਰ ਨਾਲ ਲੜਾਈ ਸੀਗੀ, ਇਹਨਾਂ ਨੇ ਸਾਡਾ ਸਾਰਾ ਕੁਝ ਖਦੇੜਿਆ।
ਹਾਂਜੀ, ਠੀਕ ਹੈ ਜੀ।
ਰਾਤ ਨੂੰ ਅੰਨ ਤੋਂ ਭੁੱਖੇ ਕਿਸਾਨ, ਉਹ ਟਾਈਮ ਰੋਟੀ ਦਾ ਸੀ, ਅੰਨ ਤੋਂ ਭੁੱਖੇ ਕਿਸਾਨ ਉੱਥੋਂ ਵਿਚਾਰੇ ਕਦੇ ਕਿਤੇ ਚੱਕੇ ਕਿਤੇ, ਰੋਟੀ ਨਹੀਂ ਇਹਨਾਂ ਨੇ ਖਵਾਈ ਕਿਤੇ।
ਅੱਛਾ ਜੀ।
ਕਿਤੇ। ਹਾਂ ਜੀ ਹਾਂ, ਉਹਨਾਂ ਨੇ ਇਹਨਾਂ ਨੇ ਕਿਤੇ ਰੋਟੀ ਨਹੀਂ ਖਵਾਈ। ਰਾਤ ਨੂੰ ਕਦੇ ਕਿਤੇ ਲੈ ਗਏ, ਕਦੇ ਕਿਤੇ ਲੈ ਗਏ। ਇਹਨਾਂ ਨੇ ਉਹਨਾਂ ਦੀਆਂ ਮਤਲਬ ਪੈਲਸਾਂ ਦੀਆਂ ਜੇਲ੍ਹਾਂ ਬਣਾਈਆਂ, ਹੋਰ ਕਰਿਆ। ਜਿਹੜਾ ਇਹ ਕਹਿੰਦੇ ਨੇ ਅਸੀਂ ਵਿਕਾਸ ਕਰਨ ਵਾਸਤੇ ਫਿਰਦੇ ਹਾਂ, ਵਿਕਾਸ ਕੀ ਹੋ ਰਿਹਾ ਹੈ?
ਹਾਂਜੀ,
ਫਾਰਮੈਲਟੀਆਂ ਪੂਰੀਆਂ ਕਰ ਰਹੇ ਨੇ ਇਹ। ਇੱਥੇ ਨੀਂਹ ਪੱਥਰ ਰੱਖ ਜਾਂਦੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਨੀਂਹ ਪੱਥਰ ਪਏ ਨੇ, ਪਹਿਲਾਂ ਵਾਲੀਆਂ ਦੇ ਵੀ ਪਏ ਨੇ। ਸਾਡੇ ਆ ਉਰੇ ਬਾਰਡਰ ਬਾਕਸ ਹੀ ਲੱਗਿਆ ਪਿਆ ਨੀਂਹ ਪੱਥਰ, ਪੁਰਾਣੇ ਹੋਏ ਪਏ ਨੇ, ਮੁੜ ਕੇ ਕੋਈ ਆਉਂਦਾ ਨਹੀਂ, ਸਰਕਾਰ ਬਦਲ ਜਾਂਦੀ ਆ, ਉਹ ਉੱਥੇ ਹੀ ਪਏ ਰਹਿੰਦੇ ਨੇ। ਵਿਕਾਸ ਕਾਹਦਾ ਹੋ ਗਿਆ? ਪਹਿਲਾਂ ਵਾਲੇ ਬੱਚਿਆਂ ਨੂੰ ਕੋਈ ਨੌਕਰੀਆਂ ਨਹੀਂ ਮਿਲੀਆਂ, ਕਾਹਦਾ ਵਿਕਾਸ ਹੋ ਗਿਆ? ਹੁਣ ਵਾਲੇ ਬੱਚੇ ਵਿਚਾਰੇ ਪੜ੍ਹਨਗੇ, 6-6 ਹਜ਼ਾਰ ਤੇ ਨੌਕਰੀਆਂ ਕਰਨਗੇ, 6-6 ਹਜ਼ਾਰ ਨਾਲ ਅਗਲੇ ਦੇ ਜੁੱਤੇ ਕੱਪੜੇ ਨਹੀਂ ਆਉਂਦੇ। ਕੀ ਕੀ ਕਰਨਗੇ ਇਹ? ਨੌਕਰੀਆਂ ਦੇਣਗੇ ਸਾਡੇ ਬੱਚਿਆਂ ਨੂੰ? ਪੜ੍ਹਾਈ ਕਰਕੇ ਕੀ ਕਰਨਗੇ ਸਾਡੇ ਬੱਚੇ? ਐਦੂ ਤਾਂ ਸਾਡੇ ਬੱਚੇ ਕੰਮ ਸਿੱਖ ਲੈਣਗੇ, ਕੰਮ ਸਿੱਖ ਕੇ ਆਪਦਾ ਹੱਥਾਂ ਦਾ ਕੋਈ ਰੁਜ਼ਗਾਰ ਕਰਨਗੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਪਹਿਲਾਂ ਵਾਲੇ ਬੱਚਿਆਂ ਨੂੰ ਤਾਂ ਨੌਕਰੀਆਂ ਦਿਓ ਨਾ, ਬੇਰੁਜ਼ਗਾਰ ਬੱਚੇ ਫਿਰਦੇ ਨੇ, ਗਲਤ ਰਸਤੇ ਪੈ ਰਹੇ ਨੇ। ਅਸੀਂ ਇਹਦਾ ਬਹੁਤ ਜ਼ਿਆਦਾ ਰੱਜ ਕੇ ਵਿਰੋਧ ਕਰਦੇ ਹਾਂ, ਵਿਕਾਸ ਵਿਕੂਸ ਕੋਈ ਨਹੀਂ।
ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਗੱਲਬਾਤ ਕਰਨ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲਬਾਤ ਕਰਨ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।